ਹਾਂਜੀ ਦੋਸਤੋ, ਸਵਾਗਤ ਆ ਵੀਡੀਓ ਦੇ ਵਿੱਚ। ਤੇ ਸਭ ਤੋਂ ਪਹਿਲਾਂ ਮੈਂ ਵੀਰਾਂ ਨੂੰ ਕਹਿਣਾ ਚਾਹੁੰਦਾ, ਜਿਹੜੇ ਵੀ ਨਵੇਂ ਆ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲੈਣ ਤੇ ਵੀਡੀਓ ਦੇ ਐਂਡ ਤਾਈਂ ਬਣੇ ਰਹੋ ਦੋਸਤੋ। ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਦੋਸਤੋ। ਤੇ ਇਹ ਜਿਹੜੇ ਤੁਸੀਂ ਦੋਨੇ ਬੱਚੇ ਦੇਖ ਰਹੇ ਹੋ, ਦੋਨੇ ਸੇਲ ਆ ਵੀਰੋ, ਦੋਨੇ ਬੱਕਰੇ ਆ। ਇੱਕ ਪੰਜ ਸਾਢੇ ਪੰਜ ਮਹੀਨਿਆਂ ਦਾ ਬੱਚਾ, ਇੱਕ ਸੱਤ ਸਾਢੇ ਸੱਤ ਮਹੀਨਿਆਂ ਦਾ ਬੱਚਾ। ਤੇ ਪੰਮੇ ਵਾਲੀ ਬਲੱਡ ਲਾਈਨ ਦਾ ਵੀਰ ਕੋਲੇ ਵੱਡਾ ਬਰੀਡਰ ਹੈ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਪੰਤਾਲੀ ਛਿਆਲੀ ਇੰਚ ਬੱਕਰੇ ਦੀ ਹਾਈਟ ਆ ਦੋਸਤੋ, ਠੀਕ ਆ। ਤੇ ਦੋਨੋਂ ਬੱਚੇ ਸੇਲ ਤੇ ਆ। ਜੇ ਤੁਸੀਂ ਇੱਕ ਲੈਣਾ ਇੱਕ ਵੀ ਲੈ ਸਕਦੇ ਹੋ, ਦੋਨੋਂ ਇਕੱਠੇ ਲੈਣੇ ਦੋਨੇ ਇਕੱਠੇ ਵੀ ਲੈ ਸਕਦੇ ਹੋ। ਤਾਂ ਉੱਪਰ ਟਾਈਟਲ ਦੇ ਵਿੱਚ ਦਿੱਤੇ ਹੋਏ ਨੰਬਰ ਦੇ ਉੱਪਰ ਤੁਸੀਂ ਫੋਨ ਕਰਕੇ ਵੀਰ ਤੋਂ ਪੂਰੀ ਡਿਟੇਲ ਬੱਕਰਿਆਂ ਦੀ ਲੈ ਸਕਦੇ ਹੋ, ਜਾਨਵਰਾਂ ਦੀ, ਠੀਕ ਆ। ਤੇ ਕਾਫੀ ਚੰਗੇ ਵੀਰ ਕੋਲੇ ਜਾਨਵਰ ਰੱਖੇ ਹੋਏ ਆ, ਬੱਕਰੀ ਬੱਕਰੀਆਂ। ਪਹਿਲਾਂ ਵੀ ਆਪਾਂ ਵੀਰ ਦੀ ਵੀਡੀਓ ਪਾਈ ਸੀ ਅੱਜ ਤੋਂ ਚਾਰ ਸਾਢੇ ਚਾਰ ਮਹੀਨੇ ਪਹਿਲਾਂ, ਉਦੋਂ ਵੀ ਵੀਰ ਨੇ ਕਾਫੀ ਜਾਨਵਰ ਸੇਲ ਕੀਤੇ ਸੀਗੇ। ਤਾਂ ਹੁਣ ਫਿਰ ਦੋ ਬੱਚੇ ਸੇਲ ਕਰਨੇ ਆ। ਤੇ ਜਿਹੜੇ ਵੀ ਕਿਸੇ ਮੇਰੇ ਵੀਰ ਨੇ ਕੋਈ ਬਰੀਡਰ ਰੱਖਣ ਵਾਸਤੇ ਬੱਚੇ ਲੈਣੇ ਆ ਤਾਂ ਉਹ ਵੀਰ ਨਾਲ ਫੋਨ ਕਰਕੇ ਆਪਦਾ ਬੱਚੇ ਖਰੀਦ ਸਕਦੇ ਹੋ ਵੀਰ ਤੋਂ। ਜੇ ਕਿਸੇ ਮੇਰੇ ਵੀਰ ਨੇ ਕੋਈ ਵੀਡੀਓ ਬਣਵਾਉਣੀ ਹੁੰਦੀ ਆ ਤਾਂ ਉਹ ਆਪਣੇ ਚੈਨਲ ਦੇ ਉੱਪਰ ਆਪਾਂ ਨੂੰ ਨੰਬਰ ਦਿੱਤਾ ਹੋਇਆ, ਉੱਥੇ ਫੋਨ ਮੈਸੇਜ ਕਰ ਸਕਦਾ। ਕਿਸੇ ਵੀ ਵੀਰ ਨੇ ਕੋਈ ਵੀ ਵੀਡੀਓ ਬਣਵਾਉਣੀ ਹੋਵੇ ਜਾਨਵਰ ਵੇਚਣ ਦੀ ਜਾਂ ਸ਼ੋਅ ਵਾਸਤੇ ਤਾਂ ਉਹ।